ਅੱਜ ਦੀਆਂ ਕੁਝ ਵਿਸ਼ੇਸ਼ ਖਬਰਾਂ ਦੇ ਉੱਤੇ ਚਰਚਾ ਕਰਨ ਲਈ ਦੁਬਾਰਾ ਹਾਜ਼ਰ ਹਾਂ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਜਸਬੀਰ ਸਿੰਘ ਪੱਟੀ ਜੀ। ਪੱਟੀ ਸਾਹਿਬ, Oneindia Punjabi ਤੇ ਸਵਾਗਤ ਹੈ ਜੀ, ਸਤਿ ਸ੍ਰੀ ਅਕਾਲ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਦੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਪੱਟੀ ਸਾਹਿਬ, ਅੱਜ ਦਾ ਦਿਨ ਸਿਆਸੀ ਸਫਾਂ ਦੇ ਵਿੱਚ ਬੜਾ ਹਾਨੀਕਾਰਕ ਸਾਬਿਤ ਹੋ ਸਕਦਾ, ਬੜਾ ਕੁਝ ਇਕੱਠਿਆਂ ਹੀ ਵਾਪਰ ਗਿਆ ਅੱਜ। ਸ਼ੁਰੂਆਤ ਕਰਦੇ ਹਾਂ ਬਿਕਰਮ ਸਿੰਘ ਮਜੀਠੀਆ ਤੋਂ। ਅੱਜ ਬਿਕਰਮ ਸਿੰਘ ਮਜੀਠੀਆ ਦੀ ਜ਼ਮਾਨਤ ਅਰਜ਼ੀ ਦੇ ਉੱਤੇ ਸੁਣਵਾਈ ਸੀ, ਉਹਦਾ ਕੀ ਬਣਿਆ ਜੀ? ਉਹ ਤੋਂ ਹੀ ਸ਼ੁਰੂ ਕਰੀਏ।
ਬਿਕਰਮ ਸਿੰਘ ਮਜੀਠੀਆ ਜਿਹੜੇ ਪੰਜੀ ਜੂਨ ਤੋਂ ਲੈ ਕੇ ਅੱਜ ਤੱਕ ਪਹਿਲਾਂ ਪੁਲਿਸ ਕੜੀ 'ਚ ਰਹੇ ਹਫ਼ਤਾ ਭਰ, ਉਸ ਤੋਂ ਬਾਅਦ ਜੇਲ੍ਹ ਦੇ ਵਿੱਚ ਨਿਆਂਇਕ ਹਿਰਾਸਤ ਦੇ ਵਿੱਚ ਨੇ, ਨਾਭਾ ਹਾਈ ਸਿਕਿਉਰਿਟੀ ਜੇਲ੍ਹ 'ਚ ਬੰਦ ਨੇ। ਤੇ ਸਾਡੇ ਮੁੱਖ ਮੰਤਰੀ ਸਾਹਿਬ ਸਿਰਫ ਇੱਕੋ ਹੀ ਗੱਲ ਕਹਿੰਦੇ ਵੀ ਸਾਨੂੰ ਕਹਿੰਦੇ ਸੀ ਵੀ ਕੋਈ ਨਸ਼ੇ ਦੇ ਵੱਡੇ ਵਪਾਰੀ ਫੜਦੇ ਨਹੀਂ, ਤੇ ਅਸੀਂ ਸੋਚਿਆ ਵੀ ਫੜਾਂਗੇ ਜ਼ਰੂਰ, ਫੜ ਕੇ ਦੇ ਦਿੱਤਾ ਅੰਦਰ। ਕਿਹਾ ਜੀ ਉਹ ਨਾਭੇ ਦੀ ਜੇਲ੍ਹ ਜਾ ਕੇ ਵੇਖ ਲਓ ਕਿਹੜਾ ਬੈਠਾ ਉੱਥੇ, ਨਾਂ ਨਹੀਂ ਲੈਂਦੇ। ਤੇ ਬਿਕਰਮ ਸਿੰਘ ਮਜੀਠੀਆ ਦੇ ਉੱਤੇ ਡੀਏ ਦਾ ਕੇਸ ਦਰਜ ਕੀਤਾ। ਸਾਨੂੰ ਅਫਸੋਸ ਹੈ ਵੀ ਅਜੇ ਤੱਕ ਜਿਹੜਾ ਇਹਨਾਂ ਨੇ ਇਹਨਾਂ ਤੇ ਨਸ਼ਿਆਂ ਦਾ ਕੇਸ ਦਰਜ ਕੀਤਾ, ਉਹਦੀ ਕਿਉਂ ਨਹੀਂ ਚਲਾਨ ਪੇਸ਼ ਕੀਤਾ ਜਾ ਰਿਹਾ? ਕੀ ਉਹ ਕਿਸੇ ਤਰੀਕੇ ਨਾਲ ਪੈਂਡਿੰਗ ਰੱਖਿਆ? ਤੁਸੀਂ ਦੂਸਰਾ ਵੀ ਇੱਕ ਕੇਸ ਦਰਜ ਕੀਤਾ ਇਹਨਾਂ ਦੇ ਵੀ ਇਹਨਾਂ ਨੇ ਸਰਕਾਰੀ ਕੰਮ ਦੇ ਵਿੱਚ ਜਿਹੜੀ ਸੀ ਉਹ ਅੜਚਣ ਪਾਈ, ਉਹ ਵੀ ਕੇਸ ਦਰਜ ਕੀਤਾ ਤੁਸੀਂ ਉਹਦੇ ਤੇ। ਬਿਕਰਮ ਸਿੰਘ ਮਜੀਠੀਆ ਦੀਆਂ ਮੁਸ਼ਕਲਾਂ ਹੋਰ ਵਧਦੀਆਂ ਜਾਂਦੀਆਂ ਵਾ। ਸਾਡੇ ਤੇ ਕਈ ਯੂਟਿਊਬਰ ਇਹ ਵੀ ਕਹੀ ਜਾਂਦੇ ਵੀ ਆਹ ਜਿਹੜੀ ਆਉਣ ਵਾਲੀ ਜੂਨ ਜੁਲਾਈ ਆ, ਉਦੋਂ ਤੱਕ ਸੁਖਬੀਰ ਸਿੰਘ ਬਾਦਲ ਤੇ ਬੀਬੀ ਹਰਸਿਮਰਤ ਬਾਦਲ ਵੀ ਜੇਲ੍ਹ ਜਾਣਗੇ, ਸੁੱਖ ਵਿਲਾਸ ਨੂੰ ਲੈ ਕੇ ਤੇ ਹੋਰ ਨੂੰ ਲੈ ਕੇ। ਤੇ ਜੇ ਇਹੋ ਜਿਹੀ ਕੋਈ ਗਲਤੀ ਕੀਤੀ ਤਾਂ ਉਹਨਾਂ ਸਿੰਪਥੀ ਮਿਲੇਗੀ, ਉਹਨਾਂ ਨੂੰ ਹੋਰ ਕੁਝ ਨਹੀਂ ਮਿਲੇਗਾ। ਅਸੀਂ ਕਹਿੰਦੇ ਵੀ ਫੈਕਟ ਦੇ ਆਧਾਰ ਤੇ ਕੰਮ ਕਰੋ, ਬਦਲਾ ਲਓ, ਕਾਰਵਾਈ ਨਾ ਕਰੋ। ਪੰਜਾਬ 'ਚ ਅੱਜ ਕੋਈ ਵੀ ਪੰਜਾਬ 'ਚ ਸਰਕਾਰ ਨਾਂ ਦੀ ਕੋਈ ਵੀ ਚੀਜ਼ ਦਿਖਾਈ ਨਹੀਂ ਦਿੰਦੀ, ਕੋਈ ਵੀ ਚੀਜ਼। ਪੰਜਾਬ ਬਿਲਕੁਲ ਹਾਸ਼ੀਏ ਤੇ ਖੜੀ ਹੈ। ਬਿਕਰਮ ਮਜੀਠੀਆ ਨੇ ਆ ਬੈਲ ਮੁਝੇ ਮਾਰ ਉਹ ਗੱਲ ਕੀਤੀ, ਜੇ ਕਿਤੇ ਉਹ ਨਾ ਕਰਦਾ ਤੇ ਸ਼ਾਇਦ ਉਹਦੇ ਉੱਤੇ ਡੀਏ ਦਾ ਕੇਸ ਦਰਜ ਨਾ ਹੁੰਦਾ, ਡਿਸਅਪਰੋਪਰੀਏਟਡ ਐਸੈਟ ਦਾ ਜਿਹੜਾ ਆਪਣੇ ਆਮਦਨ ਤੋਂ ਵੱਧ ਆਪਣੇ ਆਮਦਨ ਦੇ ਸਰੋਤਾਂ ਤੋਂ ਵੱਧ ਜ਼ਿਆਦਾ ਬਣਾਉਣਾ। ਸਿੱਧਾ ਹੀ ਹਿਸਾਬ ਆ, ਜਿਹੜਾ ਸੈਨਿਕ ਫਾਰਮ ਦਿੱਲੀ ਦਾ ਇਹਨਾਂ ਦਾ ਵਿਕ ਚੁੱਕਾ ਸੀ, ਕਿਸ਼ਤਾਂ ਦਿੱਤੀਆਂ ਨਹੀਂ ਸੀ, ਬੈਂਕ ਨੇ ਨਿਲਾਮ ਕਰ ਦਿੱਤਾ ਸੀ ਤੇ ਇੱਕ ਸੌ ਗਜ ਦੇ ਇੱਕ ਫਲੈਟ 'ਚ ਰਹਿੰਦੇ ਸੀ।
ਤੇ ਜਦੋਂ ਬਿਕਰਮ ਸਿੰਘ ਮਜੀਠੀਆ ਫਿਰ ਬਕਾਇਦਾ ਤੌਰ ਤੇ ਮੰਤਰੀ ਬਣਦੇ ਆ ਤੇ ਫਿਰ ਜਿਹੜਾ ਚ ਅਮੀਰ ਹੁੰਦੇ ਆ, ਉਹੀ ਸੈਨਿਕ ਫਾਰਮ ਮੁੜ ਕੇ ਫਿਰ ਦੁਬਾਰਾ ਸੌ ਕਰੋੜ ਦਾ ਖਰੀਦਿਆ ਜਾਂਦਾ। ਕਿੱਥੋਂ ਪੈਸੇ ਆਏ ਨੇ? ਕਿਹੜੀ ਕਾਰੂ ਬਾਦਸ਼ਾਹ ਦੀ ਖਾਣ ਪੁੱਟ ਲਈ ਇਹਨੂੰ? ਡਿਸਅਪਰੋਪਰੀਏਟ ਐਸੈਟ ਦਾ ਜਿਹੜਾ ਕੇਸ ਬਣਾਇਆ ਬਕਾਇਦਾ ਤੌਰ ਤੇ, ਉਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ ਵੀ ਜਿੰਨੀਆਂ ਕੀ ਜਾਇਦਾਦਾਂ ਲਿਆਂਦੀਆਂ ਬਿਲਕੁਲ ਠੀਕ ਨੇ। ਲੇਕਿਨ ਇਹਨੂੰ ਹੁਣ ਸਾਡੀ ਵਿਜੀਲੈਂਸ ਜਿਹੜੀ ਆ ਕਿਸ ਤਰੀਕੇ ਨਾਲ ਪੇਸ਼ ਕਰਦੀ ਆ ਵੀ ਵਿਜੀਲੈਂਸ ਦੇ ਨੱਬੇ ਫੀਸਦੀ ਕੇਸ ਬਰੀ ਹੁੰਦੇ, ਨੱਬੇ ਫੀਸਦੀ। ਇਹਦੇ ਵਿੱਚ ਵੀ ਮੈਂ ਆਪਣੀ ਬੇਲ ਅਪਲਾਈ ਕੀਤੀ ਸੀ ਤੇ ਜੇ ਅੱਜ ਫਿਰ ਸੋਲਾਂ ਨਵੰਬਰ ਤਰੀਕ ਪਾ ਦਿੱਤੀ ਗਈ ਹੈ, ਬੇਲ ਨਹੀਂ ਦਿੱਤੀ, ਤੇ ਮੈਂ ਫਿਰ ਕਹਿੰਦਾ ਤੁਹਾਨੂੰ ਅਜੇ ਬੇਲ ਨਹੀਂ ਮਿਲਣੀ ਇਹਨਾਂ ਨੂੰ। ਜੇ ਬੇਲ ਮਿਲੂਗੀ ਤੇ ਸੁਪਰੀਮ ਕੋਰਟ 'ਚ ਭਾਵੇਂ ਮਿਲ ਜੇ, ਹਾਈ ਕੋਰਟ 'ਚ ਬੇਲ ਨਹੀਂ ਮਿਲਦੀ।
ਹੂੰ
ਇਹ ਮਾਮਲੇ ਇੰਨੇ ਵੱਡੇ ਕਹਿ ਦਿੱਤੇ, ਇੰਨੇ ਇੰਨੇ ਲਿਖ ਦਿੱਤੇ ਇਹਨਾਂ ਨੂੰ। ਇਸ ਕੇਸ ਦੇ ਵਿੱਚ ਵੀ ਈਡੀ ਦੀ ਆਉਣ ਦੀ ਆਸ ਸੀ, ਪਰ ਈਡੀ ਕਿਉਂ ਨਹੀਂ ਆਈ ਸਾਨੂੰ ਨਹੀਂ ਪਤਾ। ਇਹਦਾ ਨਾਲ ਬਕਾਇਦਾ ਤੌਰ ਤੇ ਬਿਕਰਮ ਮਜੀਠੀਆ ਦੀ ਤੇ ਹਰਚਰਨ ਸਿੰਘ ਭੁੱਲਰ ਦੀ ਵੀ ਜਿਹੜੀ ਕੜੀ ਜੁੜਦੀ ਇੱਕ। ਕਈ ਲੋਕ ਕਹਿੰਦੇ ਵੀ ਜਿਹੜੇ ਸਾਢੇ ਸੱਤ ਸੌ ਸੱਤ ਕਰੋੜ ਫੜੇ ਗਏ ਉਹਨੂੰ ਬਿਕਰਮ ਸਿੰਘ ਮਜੀਠੀਆ ਨੇ ਬਚਣ ਵਾਸਤੇ ਦਿੱਤੇ ਸੀ। BikramMajithia ਕੋਲ ਪੈਸੇ ਬਹੁਤ ਨੇ, ਮੇਰੇ ਖਿਆਲ ਅੱਗ ਲੱਗ ਜਾਏ ਉਹਨੂੰ ਵੀ ਪੈਸਿਆਂ ਨੂੰ ਕਿਤੇ ਤੇ ਮਹੀਨਾ ਭਰ ਬਲਦੀ ਰਹੂਗੀ। ਇੰਨੇ ਕੁ ਨੋਟ ਇਕੱਠੇ ਕੀਤੇ ਨੇ। ਮੈਂ ਸੋਚਦਾ ਵੀ ਅਸੀਂ ਅਬਦਾਲੀਆਂ ਨੂੰ ਰੋਂਦੀ ਜਾਂਦੇ, ਅਸੀਂ ਨਾਦਰ ਸ਼ਾਹੀਆਂ ਨੂੰ ਰੋਲੀ ਰੋਂਦੇ ਅੰਦਰ ਰੋਂਦੇ ਫਿਰਦੇ ਹਾਂ। ਆਹ ਇਹਦੋਂ ਵੱਡੇ ਲੁਟੇਰੇ ਨੇ ਸਾਡੇ ਜਿਹੜੇ ਆ ਜੇ ਆਜ਼ਾਦ ਭਾਰਤ ਦੇ ਵਿੱਚ। ਇੱਥੇ ਸੱਤਾ ਬਦਲੀ ਹੈ, ਰੂਲਰ ਬਦਲੇ ਨੇ, ਸਿਸਟਮ ਨਹੀਂ ਬਦਲਿਆ। ਜੇ ਸਿਸਟਮ ਬਦਲਿਆ ਤੇ ਅੰਗਰੇਜ਼ ਭ੍ਰਿਸ਼ਟ ਨਹੀਂ ਸੀ, ਇਹ ਭ੍ਰਿਸ਼ਟ ਇਹ ਭ੍ਰਿਸ਼ਟਾਚਾਰ ਕਰ ਰਹੇ। ਅੰਗਰੇਜ਼ ਲੁੱਟਦੇ ਸੀ, ਸਰਕਾਰੀ ਤੌਰ ਤੇ ਆਪਣੇ ਦੇਸ਼ ਪਹੁੰਚਾਉਂਦੇ ਸੀ, ਇੱਥੋਂ ਲੁੱਟੇ ਤੇ ਅਸੀਂ ਪਹੁੰਚਾ ਦਈਏ ਉੱਥੇ। ਇਹ ਆਪਣੇ ਘਰ ਭਰਦੇ ਨੇ। ਇਸ ਕਰਕੇ ਬਿਕਰਮ ਸਿੰਘ ਮਜੀਠੀਆ ਨੂੰ ਨਾ ਬੇਲ ਮਿਲੀ ਆ ਤੇ ਨਾ ਮਿਲਣ ਦੀ ਆਸ ਆ, ਤੇ ਅਗਲੀ ਤਰੀਕ ਸੋਲਾਂ ਪਾ ਦਿੱਤੀ ਆ। ਸੋਲਾਂ ਤਰੀਕ ਨੂੰ ਬਹਿਸ ਹੁੰਦੀ ਕਿ ਨਹੀਂ ਹੁੰਦੀ, ਕਿ ਫਿਰ ਅਗਲੀ ਅਗਲੀ ਸੋਲਾਂ ਪੈ ਜਾਂਦੀ ਹੈ, ਪਤਾ ਕੋਈ ਨਹੀਂ। ਤੇ BikramMajithia ਨੇ ਜਿਹੜੇ ਕਾਰਨਾਮੇ ਕੀਤੇ ਆ, ਵਿਲੱਖਣ ਕੀਤੇ, ਵਿਲੱਖਣ। ਤੇ ਮੁੱਖ ਮੰਤਰੀ ਸਾਹਿਬ ਹੁਣ ਕੇਜਰੀਵਾਲ ਸਾਹਿਬ ਨਾਂ ਨਹੀਂ ਲੈਂਦੇ, ਕਹਿਣਗੇ ਉਹ ਨਾਭੇ 'ਚ ਬੈਠਾ, ਇੱਕ ਜਗ੍ਹਾ ਪਤਾ ਕਰੋ ਕਿਹੜਾ ਬੈਠਾ ਉੱਥੇ। ਨਾਂ ਲੈਣ ਤੋਂ ਜਾਂ ਤਾਂ ਉਹਨਾਂ ਨੂੰ ਅਲਰਜੀ ਆ ਜਾਂ ਫਿਰ ਉਹਦਾ ਫੋਬੀਆ ਹੋਇਆ।
ਜਿਹਦੇ ਕਰਕੇ ਨਾਂ ਨਹੀਂ ਲੈਂਦੇ ਹੋ। ਇਸ ਕਰਕੇ ਬਿਕਰਮ ਸਿੰਘ ਮਜੀਠੀਆ ਦੀ ਆਉਣ ਵਾਲੇ ਸਮੇਂ 'ਚ ਹੋ ਸਕਦਾ ਜਿੱਦਣ ਭੁੱਲਰ ਦੀ ਰਿਮਾਂਡ ਲੈ ਕੇ ਪੁੱਛ ਪੜਤਾਲ ਕੀਤੀ, ਉਦਣ ਬਿਕਰਮ ਸਿੰਘ ਮਜੀਠੀਆ ਨੂੰ ਵੀ ਪ੍ਰੋਡਕਸ਼ਨ ਲਿਆ ਕੇ ਪੁੱਛ ਪੜਤਾਲ ਕੀਤੀ ਜਾ ਸਕੇ।
ਅੱਛਾ ਜੀ।
ਸਾਡਾ ਇੱਕ ਪੱਤਰਕਾਰ, ਆਪਣਾ ਇੱਕ ਪੱਤਰਕਾਰ ਸਾਥੀ, ਸੀਨੀਅਰ, ਘੱਟੋ ਘੱਟ ਚਾਲੀ ਪੰਤਾਲੀ ਸਾਲ ਤੋਂ ਪੱਤਰਕਾਰੀ ਤੋਂ ਕਰ ਰਿਹਾ, ਤਾਂ ਉਹ ਕਹਿੰਦਾ ਜੀ ਮੈਂ ਹਰਚਰਨ ਭੁੱਲਰ ਕੋਲੇ ਗਿਆ,
ਹੂੰ ਹੂੰ
ਮੈਂ ਜਾ ਕੇ ਉਹਨੂੰ ਕਿਹਾ ਵੀ BikramMajithia ਦੇ ਕੇਸ ਦਾ ਕੀ ਬਣਿਆ? ਕਹਿੰਦਾ ਜੀ ਮੈਂ ਤੁਹਾਡੇ ਸਾਹਮਣੇ ਕਹਿ ਸਕਦਾ ਵਾਂ, ਮੈਂ ਨਾ ਅਖਬਾਰ 'ਚ ਬਿਆਨ ਦੇਣਾ ਵਾ, ਨਾ ਮੈਂ ਕੈਮਰੇ ਸਾਹਮਣੇ ਕੁਝ ਕਹਿਣਾ।
ਹੂੰ
ਮੈਂ ਦੱਸ ਦਿੰਦਾ ਵੀ ਉਸ ਕੇਸ 'ਚ ਕੁਝ ਨਹੀਂ ਹੈਗਾ।
ਅੱਛਾ।
ਉਹ ਕਹਿੰਦਾ ਕੁਝ ਨਹੀਂ ਹੈਗਾ, ਇੱਥੇ ਤੇ ਇੰਨਾ ਕੁਝ ਕੱਢ ਲਿਆ ਅਗਲਾ, ਤੇ ਕਹਿੰਦੇ ਕੁਝ ਹੈ ਹੀ ਨਹੀਂ ਉੱਥੇ।
ਹੂੰ
ਜਿਹੜੀ ਵਿਜੀਲੈਂਸ ਸੀ ਉਹ ਘੱਟੋ ਘੱਟ ਛੇ ਮਹੀਨੇ ਲੱਗੀ ਸੀ ਇਹਨੂੰ ਇਕੱਠੇ ਕਰਨ, ਸਬੂਤ ਇਕੱਠੇ ਕਰਨ ਵਾਸਤੇ, ਫਿਰ ਉਹਨਾਂ ਹੱਥ ਪਾਇਆ ਵੀ ਨਹੀਂ ਹੱਥ ਪਾਇਆ ਉਹਨਾਂ ਨੇ।
ਹੂੰ
ਤੇ BikramMajithia ਨੇ ਸੋਚਿਆ ਵੀ ਇਹ ਛੋਟੀ ਮੋਟੀ ਗੱਲ ਹੈਗੀ ਆ, ਜੋ ਮਰਜ਼ੀ ਕਹਿ ਦੋ, ਜੋ ਮਰਜ਼ੀ ਕਰ ਲਓ। ਜਿਹੜੀਆਂ ਮੁੱਛਾਂ ਮਰੋੜਦਾ ਸੀ ਅਗਲਾ ਮੁੱਛਾਂ ਫੜ ਕੇ ਕਿੱਥੇ ਦਿੱਤੀਆਂ ਉਹ ਸਭ ਨੂੰ ਪਤਾ ਹੀ ਹੈ ਜੀ।
ਹੂੰ ਪੱਟੀ ਸਾਹਿਬ, ਵੈਸੇ ਸੋਲਾਂ ਤਰੀਕ ਪਾ ਦਿੱਤੀ ਗਈ ਹੈ, ਪਰ ਇੱਕ ਆਸ ਬੱਝੀ ਹੋਈ ਸੀ, ਕਹਿੰਦੇ ਕਿ ਚਲੋ ਚੋਣਾਂ ਦੇ ਵਿੱਚ ਕਦੇ ਤਾਂ ਬਿਕਰਮ ਸਿੰਘ ਮਜੀਠੀਆ ਆਉਣਗੇ ਹੀ। ਮੈਨੂੰ ਲੱਗਦਾ ਕਿ ਹੁਣ ਉਸ ਆਸ ਦੇ ਉੱਤੇ ਵੀ ਪੋਚਾ ਫੇਰ ਛੱਡਿਆ ਜੀ।
ਜਿਹੜੇ ਇਹ ਆਸ ਲਗਾਈ ਬੈਠੇ ਸੀ ਉਹਨਾਂ ਦੀ ਮੇਰੇ ਖਿਆਲ ਸ਼ਾਇਦ ਆਪਣੇ ਮਨ ਨੂੰ ਤਸੱਲੀ ਦਿੰਦੇ ਸੀ ਵੀ BikramMajithia ਆਉਣਗੇ।
ਹੂੰ
ਸਭ ਤੋਂ ਵੱਧ ਇੱਥੇ ਜਿਹੜੀ ਤਕਲੀਫ ਉਹ ਵਿਰਸਾ ਸਿੰਘ ਵਲਟੋਹਾ ਨੂੰ ਹੁੰਦੀ ਆ ਵੀ BikramMajithia ਖਿਲਾਫ ਕਿਉਂਕਿ ਬੋਲ ਗਿਆ ਜੀ, ਵਿੱਚ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਬੋਲ ਗਿਆ ਸੀ। ਭਾਈ ਕਿਸੇ ਦੇ ਵਿਰੋਧੀ ਨਹੀਂ,
ਹੂੰ
ਜੇ ਕੋਈ ਚੰਗਾ ਕੰਮ ਕਰੂ ਚੰਗਾ ਕਵਾਂਗੇ, ਜੇ ਮਾੜਾ ਕਰੂ ਤੇ ਮਾੜਾ ਕਵਾਂਗੇ। ਵਿਰਸਾ ਸਿੰਘ ਵਲਟੋਹਾ ਜੋ ਮਰਜ਼ੀ ਹੋਵੇ, ਪਰ ਇੱਕ ਗੱਲ ਉਹਦੀ ਜ਼ਰੂਰ ਹੈਗੀ ਹੈ,
ਹੂੰ
ਜਿਹੜੀ ਤੁਹਾਡੇ ਨਾਲ ਕਮਿਟਮੈਂਟ ਕਰੂਗਾ, ਕੋਈ ਗੱਲ ਕਰੂਗਾ ਤੇ ਖਰਾ ਵੀ ਉਤਰੂਗਾ, ਯਾਰਾਂ ਦੇ ਕੰਮ ਵੀ ਆਊਗਾ, ਮਿੱਤਰਾਂ ਦੇ ਕੰਮ ਵੀ ਹੋਏ, ਉਹਦੀ ਸਿਫਤ ਹੈਗੀ ਹੈ।
ਹੂੰ
ਲੇਕਿਨ ਜਿਸ ਪਾਸੇ ਤੁਰਿਆ ਇਸ ਵੇਲੇ ਉਹ ਕਦੀ ਕਿਸੇ ਦੀ ਆਲੋਚਨਾ, ਕਦੀ ਕਿਸੇ ਦੀ ਆਲੋਚਨਾ, ਕਦੀ ਕਿਸੇ ਦੀ ਆਲੋਚਨਾ। ਅੱਜ ਜਿਸ ਤਰੀਕੇ ਨਾਲ ਉਹਨੇ ਜਾ ਕੇ ਵਿਖਾਉਣਾ, ਰੋਕੀ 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 ਗੱਡੀ ਰੋਕੀ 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 ਰੋਕੀ, ਕੀ ਹੋਇਆ ਰੋਕੀ, ਕੈਮਰੇ 'ਚ ਵਿਖਾਉਣ ਡਿਆ, ਲਾਈਵ ਕਰੀ ਲਾਈਵ ਲਾਈਵ ਕਰੀ, ਆਹ ਵੇਖੋ ਨੀਟਾ ਦੇ ਹਰਪ੍ਰੀਤ ਨੀਟੇ ਦਾ ਦਫ਼ਤਰ ਵੇਖੋ ਸਾਰਾ ਖਾਲੀ ਪਿਆ ਹੈ ਹੀ ਕੋਈ ਨਹੀਂ, ਐਵੇਂ ਖਾਲੀ ਪਿਆ।
ਹੂੰ ਹੂੰ
ਉਹ ਸਭ ਅਗਲਿਆਂ ਨੇ ਟੀਮਾਂ ਬਣਾਈਆਂ ਨੇ, ਤੁਹਾਡੇ ਵਾਂਗੂ ਏਸੀ ਗੱਡੀਆਂ ਤੇ ਏਸੀ ਕਮਰਿਆਂ 'ਚ ਨਹੀਂ ਬੈਠੇ। ਚਾਲੀ ਟੀਮਾਂ ਬਣਾਈਆਂ, ਸੱਤ ਬੰਦਿਆਂ, ਚਾਲੀ ਟੀਮਾਂ ਬਣਾਈਆਂ, ਸੱਤ ਬੰਦਿਆਂ ਦੀ ਇੱਕ ਟੀਮ, ਸਾਰੇ ਪਿੰਡਾਂ 'ਚ ਤੁਰੇ ਫਿਰਦੇ ਲੋਕ।
ਪਤਾ ਉਦਣ ਲੱਗਣਾ ਵਾ ਜਿੱਦਣ ਇੱਕ ਪਾਸੇ ਵੋਟਾਂ ਹੋਣਗੀਆਂ ਤੇ ਦੂਜੇ ਪਾਸੇ ਵੋਟਾਂ ਹੋਣਗੀਆਂ। ਵੋਟ ਨਹੀਂ ਹੁੰਦੇ ਚਿੜੀਏ ਵੋਟ ਜਿਹੜੇ ਡਿੱਗੇ ਹੁੰਦੇ ਆ।
ਜੀ ਜੀ ਜੀ।
ਅਕਾਲੀ ਦਲ ਦੀ ਹਾਲਤ ਜਿਹੜੀ ਬਾਦਲ ਦੀ ਹਾਲਤ, ਉਹ ਆਲ੍ਹਣੇ ਡਿੱਗੇ ਬੋਹੜ ਵਰਗੀ ਹੋਈ ਪਈ ਆ।
ਨਹੀਂ, ਪਿੱਛੇ ਜੀ ਮਨਪ੍ਰੀਤ ਇਆਲੀ ਨਾਲ ਵੀ ਖਹਿ ਪਏ ਫੋਨ ਦੇ ਉੱਤੇ, ਬੜੇ ਦਬਕੇ ਦੁਬਕੇ ਮਾਰੇ ਵਿਰਸਾ ਸਿੰਘ ਵਲਟੋਹਾ ਨੇ।
ਜਿਹੜਾ ਵੋਟ ਚਲੋ ਮਨਪ੍ਰੀਤ ਇਆਲੀ ਤੇ ਇਹਨਾਂ ਦੀਆਂ ਪੁਰਾਣੀਆਂ ਆਪਸ ਵਿੱਚ ਯਾਰੀਆਂ ਨੇ,
ਹੂੰ।
ਇਹਨਾਂ ਦਾ ਸਭ ਕੁਝ ਹੈਗਾ। ਦਬਕੇ ਉਹਨੇ ਕਿਉਂ ਮਾਰੇ, ਕਿਉਂ ਨਹੀਂ ਮਾਰੇ, ਤੇ ਅਗਲੇ ਦਬਕੇ ਸਹਿ ਨੇ ਕਿਉਂ ਸਹਿ, ਇਹ ਨਹੀਂ ਪਤਾ।
ਹੂੰ।
ਮਨ ਪਿਆ ਮਨਪ੍ਰੀਤ ਇਆਲੀ ਤੇ ਇਹ ਪਾਂਸਕੂ ਵੀ ਨਹੀਂ ਹੈਗਾ, ਵਿਰਸਾ ਵਲਟੋਹਾ ਪਾਂਸਕੂ ਵੀ ਨਹੀਂ ਹੈਗਾ, ਬਦਮਾਸ਼ੀ ਜ਼ਰੂਰ ਹੈਗੀ ਆ, ਹੋਰ ਕੁਝ ਨਹੀਂ ਹੈਗਾ।
ਹੂੰ।
ਤੇ ਇਹ ਲੋਕ ਇਦਾਂ ਦੇ ਨੇ। ਆਜ਼ਾਦੀ ਤੋਂ ਪਹਿਲਾਂ ਇੱਕ ਬਦਮਾਸ਼ ਹੁੰਦਾ ਸੀਗਾ, ਉਹ ਨਾਮ ਨੂੰ ਭੁੱਲ ਗਿਆ, ਊਠ ਤੇ ਚੜ੍ਹਿਆ ਜਾ ਰਿਹਾ ਸੀ
ਹੂੰ।
ਤੇ ਲਾਗੋਂ ਦੀ ਇੱਕ ਮਰਾਸੀ ਲੰਘਿਆ, ਉਹਦੇ ਹੱਥ ਵਿੱਚ ਲੰਮਾ ਸਾਰਾ ਇੱਕ ਦਾਤਰ ਸੀਗਾ ਤੇ ਊਠ ਨੂੰ ਕਿਤੇ ਸ਼ਮਕ ਉਹਦੇ ਹੱਥ ਸੀ, ਉਹ ਵੱਜ ਗਈ ਕਿਤੇ, ਊਠ ਭੜਕ ਪਿਆ। ਉਹ ਬਦਮਾਸ਼ ਡਿੱਗ ਪਿਆ ਤੇ ਗਲ ਪੈ ਗਿਆ ਮਰਾਸੀ ਦੇ। ਮਰਾਸੀ ਨੇ ਫਿਰ ਦਾਅ ਦਾ ਟੁੱਕਤਾ। ਚਲੋ ਸਾਥੀ ਆਏ, ਹਸਪੀਟਲ ਲੈ ਗਏ ਤੇ ਮੁੜ ਕੇ ਜਾ ਕੇ ਹਸਪੀਟਲ ਜਾ ਕੇ ਮਰਨ ਤੋਂ ਪਹਿਲਾਂ ਕੀ ਬਿਆਨ ਦਿੰਦਾ ਜੀ, ਮੈਨੂੰ ਇੱਥੋਂ ਦੇ ਜੈਲਦਾਰ ਨੇ ਮਾਰਿਆ ਵਾ। ਮਰਾਸੀ ਦਾ ਨਾਂ ਨਹੀਂ ਲਿਆ। ਵਿਰਸਾ ਸਿੰਘ ਵਲਟੋਹਾ ਜੀ, ਜਿੱਦਣ ਤੁਹਾਡੇ ਕੋਈ ਗਲ ਪਿਆ ਇਹੋ ਜਿਹਾ ਬੰਦਾ ਪੈਣਾ,
ਹੂੰ।
ਤੁਸੀਂ ਕਦੀ ਸੋਚਿਆ ਵੀ ਨਹੀਂ ਹੋਣਾ। ਦੋ ਹਜ਼ਾਰ ਬਾਈ ਦੀਆਂ ਚੋਣਾਂ ਦੇ ਵਿੱਚ ਇੱਕ ਬੰਦਾ ਇਹਨੂੰ ਫੋਨ ਕਰਦਾ, ਇਹਨੂੰ ਗਾਲ ਕੱਢਦਾ ਪੰਜਾਬੀ ਦੇ ਵਿੱਚ, ਤੇ ਅੱਗੋਂ ਜਿੰਨੀਆਂ ਗਾਲਾਂ ਉਹਨੇ ਵਰਾਈਆਂ ਅੱਗੋਂ ਉਹ ਉਹਨੇ ਮੁੜ ਕੇ ਲਾਈਵ ਕਰਤੀ। ਸੁਣ ਲਓ ਸਾਰੇ ਤੁਸੀਂ। ਇਸ ਕਰਕੇ ਵਲਟੋਹਾ ਸਾਹਿਬ ਆਪਣੀ ਇੱਜ਼ਤ ਆਪਣੇ ਹੱਥ ਵਿੱਚ, ਜਿਹੜਾ ਤੁਹਾਡਾ ਸਟੇਟਸ ਉਹਨੂੰ ਬਣਾ ਕੇ ਰੱਖੋ। ਤੁਸੀਂ ਕੋਈ ਸਧਾਰਨ ਵਿਅਕਤੀ ਨਹੀਂ, ਤੁਸੀਂ ਸਟੇਟਸ ਸੰਭਾਲ ਰੱਖੋ, ਇੱਜ਼ਤ ਕਰੋ ਤੇ ਇੱਜ਼ਤ ਕਰਾਓ। ਹਰਪ੍ਰੀਤ ਸਿੰਘ ਨੀਟਾ, ਇਹ ਕਿਹੜੀ ਗੱਲ ਹੁੰਦੀ ਹੈ? ਨੀਟਾ ਕੀ ਹੈ? ਨੀਟਾ ਕੀ ਹੈ ਜੀ? ਬੇਸਿਕਲੀ ਨੀਟਾ ਹੁੰਦਾ ਛੋਟਾ, ਜਿਹੜਾ ਮਧਰੇ ਕੱਦ ਦਾ ਹੋਵੇ, ਇਹ ਬਿਹਾਰੀ ਭਾਸ਼ਾ ਵਾ, ਉਹ ਨੀਟਾ ਕਹਿੰਦੇ ਇਹਨੂੰ।
ਹੂੰ।
ਇਸ ਕਰਕੇ ਹਰਪ੍ਰੀਤ ਨੀਟਾ ਕਿਹਾ ਵਾ। ਫਿਰ ਕੀ ਹੋਇਆ ਛੋਟੇ ਕੱਦ ਦਾ, ਤੇ ਏਡੀ ਕਿਹੜੀ ਗੱਲ ਆ? ਕੱਲ੍ਹ ਤੱਕ ਤਾਂ ਤੁਸੀਂ ਉਹਦੇ ਵੀ ਆਂਦੇ ਸੀ ਤਲੀਆਂ ਚੱਟਦੇ ਰਹੇ ਹੋ ਤੇ ਅੱਜ ਤੁਹਾਨੂੰ ਉਹਦੇ ਨੀਟਾ ਦਿਸਦਾ
ਹੂੰ।
ਜੀ।
ਭੱਟੀ ਸਾਹਿਬ, ਵੈਸੇ ਤੁਸੀਂ ਬੜੀ ਗੁੰਝਲ ਪਾ ਛੱਡੀ ਇਹ ਕਹਿ ਕੇ ਕਿ ਬਿਕਰਮ ਸਿੰਘ ਮਜੀਠੀਆ ਦੇ ਸਾਹਮਣੇ DIG ਹਰਚਰਨ ਭੁੱਲਰ ਨੂੰ ਬਿਠਾਉਣਾ ਹੈ। ਹੋ ਵੀ ਸਕਦਾ ਵੈਸੇ, ਸੰਭਾਵਨਾ ਬੜੀ ਇਹਦੀ ਤੀਵਰ ਤੁਸੀਂ ਦੱਸੀ ਹੈ, ਪਰ DIG ਹਰਚਰਨ ਭੁੱਲਰ ਤੇ ਹੀ ਆ ਜਾਈਏ। DIG ਹਰਚਰਨ ਭੁੱਲਰ ਮਾਮਲੇ ਦੇ ਵਿੱਚ ਕਹਿੰਦੇ ਕ੍ਰਿਸ਼ਨੂ ਦਾ ਰਿਮਾਂਡ ਲੈ ਲਿਆ ਨੌਂ ਦਿਨ ਦਾ, ਤੇ ਹੁਣ ਕੀ ਕੁਝ ਨਿਕਲੂਗਾ ਜੀ ਉਹਦੇ ਚੋਂ?
ਵੇਖੋ, ਕ੍ਰਿਸ਼ਨੂ ਦੇ ਜਿਹੜੇ ਇੱਕੀ ਲੱਖ ਰੁਪਇਆ ਉਹਦੇ ਘਰੋਂ ਬਰਾਮਦ ਕੀਤਾ ਵਾ, ਅੱਜ ਜਦੋਂ ਉੱਥੇ ਅਦਾਲਤ 'ਚ ਪੇਸ਼ ਕੀਤਾ ਗਿਆ ਕ੍ਰਿਸ਼ਨੂ ਨੂੰ,
ਹੂੰ
ਇਹਨਾਂ ਕੋਈ ਗੱਲ ਨਹੀਂ ਕੀਤੀ, ਇੰਨੀ ਗੱਲ ਕਹੀ ਮੈਂ ਨਿਰਦੋਸ਼।
ਹੂੰ
ਲੇਕਿਨ ਕ੍ਰਿਸ਼ਨ ਦਾ ਵਕੀਲ ਜਿਹੜਾ ਗੁਰਬੀਰ ਸਿੰਘ ਸੀ, ਕੱਲ੍ਹ ਤੱਕ ਵੀ ਉਹਦੇ ਕੋਲ ਤੇ ਪੈਸੇ ਨਹੀਂ ਹੈਗੇ ਵਕੀਲ ਕਰਨ ਵਾਸਤੇ, ਤੇ ਅਦਾਲਤ ਨੇ ਕਿਹਾ ਸੀ ਉਹਨੂੰ ਸਰਕਾਰੀ ਵਕੀਲ ਦਿੱਤਾ ਜਾਵੇਗਾ ਸਰਕਾਰ।
ਹੂੰ
ਲੇਕਿਨ ਅੱਜ ਗੁਰਬੀਰ ਸਿੰਘ ਸੰਧੂ ਅੱਗੇ ਗੁਰਬੀਰ ਸਿੰਘ ਕੋਈ ਵਕੀਲ ਆਇਆ ਤਾਂ ਉਹਨੇ ਇੰਨੀ ਗੱਲ ਕਹੀ ਵੀ ਜਿਹੜੇ ਇੱਕੀ ਲੱਖ ਦੀ ਭੋਗ ਪੈ ਜਾਏ, ਇਹ ਸੀਬੀਆਈ ਨੇ ਕਿੱਥੋਂ ਪੈਸਾ ਦਿੰਦੇ, ਸਾਨੂੰ ਨਹੀਂ ਪਤਾ ਇਸ ਗੱਲ ਦਾ।
ਅੱਛਾ ਜੀ।
ਉਹਦੇ ਕੋਲੋਂ ਕੋਈ ਪੈਸਾ ਨਹੀਂ ਬਰਾਮਦ ਹੋਇਆ, ਉਹਦਾ ਕੋਈ ਕਸੂਰ ਨਹੀਂ ਹੈਗਾ। ਹੁਣ ਮੇਰੇ ਕੋਲ ਡਾਇਰੀ ਹੋਵੇ, ਮੈਂ ਤੁਹਾਡਾ ਨਾਮ ਲਿਖ ਲਵਾਂ, ਮੈਂ ਬਾਕੀ ਦਾ ਨਾਮ ਲਿਖ ਲਵਾਂ, ਚ ਕੀ ਫਰਕ ਪੈਂਦਾ ਉਹ 'ਚ?
ਹੂੰ
ਪਰ ਮੈਂ ਤੁਹਾਨੂੰ ਇਹ ਦੱਸ ਦਿਆਂ, ਸੀਬੀਆਈ 'ਚ ਇੰਨੀ ਜਾਨ ਨਹੀਂ ਹੈਗੀ ਵੀ ਜੇ ਉਹ 'ਚ ਕੋਈ ਆਈਏਐਸ ਅਫਸਰ ਤੇ ਆਈਪੀਐਸ ਅਫਸਰ ਫਸਦੇ ਆ ਨਾ, ਸਿੱਧੇ ਆਈਪੀਐਸ ਅਫਸਰ
ਹੂੰ
ਆਪਦੇ ਨਹੀਂ, ਬਾਹਰ ਦੇ ਜੇ ਫਸਦੇ ਨੇ,
ਹੂੰ
ਆਈਏਐਸ ਕਦੀ ਸੀਬੀਆਈ ਗ੍ਰਿਫਤਾਰ ਨਹੀਂ ਕਰੇਗੀ ਉਹਨਾਂ ਨੂੰ।
ਹੂੰ
ਉੱਦਾਂ ਪੁੱਛ ਪੜਤਾਲ ਲਈ ਬੁਲਾ ਲੇਗੀ ਤੇ ਗੋਲਮੋਲ ਕਰ ਦੇਗੀ। ਅੱਜ ਦੀ ਡੇਟ ਦੇ ਵਿੱਚ ਦੋ ਡੀਆਈਜੀ ਨੇ ਜਿਹੜੇ ਸਿੱਧੇ ਆਈਪੀਐਸ ਭਰਤੀ ਹੋਏ ਨੇ,
ਹੂੰ
ਦੋਵਾਂ ਦੇ ਖਿਲਾਫ ਕਰਪਸ਼ਨ ਦੇ ਕੇਸ ਨੇ। ਇੱਕ ਦੀ ਇਨਕੁਆਇਰੀ ਤੇ ਚਲੋ ਭਾਵੇਂ ਸੀਬੀਆਈ ਨੂੰ ਚਲੀ ਗਈ, ਦੂਜੀ ਵਿਜੀਲੈਂਸ ਕਰ ਰਿਹਾ ਵਾ। ਕੀ ਕੀਤਾ ਉਹਨਾਂ ਨੇ ਦੋਵਾਂ ਦੀ?
ਹੂੰ
ਦੋਵੇਂ ਪੰਜਾਬ ਦੇ ਨੇ ਇਸ ਵੇਲੇ। ਜੇ ਉਹਨਾਂ ਦਾ ਕੁਛ ਨਹੀਂ ਕੀਤਾ ਤੇ ਇਹਨਾਂ ਦਾ ਕੀ ਕਰਨਗੇ? ਠੀਕ ਆ, ਇਹ ਪ੍ਰਮੋਟੀ ਸੀਗਾ ਡੀਆਈਜੀ ਤੇ ਫੜਿਆ ਗਿਆ। ਜੇ ਕਿਤੇ ਇਹ ਰੈਂਕਰ ਵੈਸੇ ਹੁੰਦਾ, ਸਿੱਧਾ ਡਾਇਰੈਕਟ ਡਾਇਰੈਕਟ ਭਰਤੀ ਹੁੰਦਾ, ਸ਼ਾਇਦ ਨਾ ਫੜਦੇ।
ਹੂੰ
ਜਦੋਂ ਉਹ ਸਿੱਧਾ ਫੜਦੇ ਫਿਰ ਸਾਰੇ ਇੰਡੀਆ ਦੇ ਇਕੱਠੇ ਹੋ ਜਾਂਦੇ ਨੇ।
ਹੂੰ
ਇਹਨਾਂ ਦੀ ਵੀ ਇੱਕ ਯੂਨੀਅਨ ਹੈਗੀ ਆਪਣੀ।
ਹੂੰ
ਪੰਜਾਬ ਪੁਲਿਸ ਦੇ ਵਿੱਚ ਸਿਪਾਹੀ ਯੂਨੀਅਨ ਨਹੀਂ ਬਣਾ ਸਕਦੇ ਆਪਣੀ, ਛੋਟੇ ਨੂੰ ਯੂਨੀਅਨ ਨਹੀਂ ਬਣਾ ਸਕਦੇ, ਅਫਸਰ ਯੂਨੀਅਨ ਹੈਗੀਆਂ ਨੇ।
ਹੂੰ
ਉਹਨਾਂ ਆਪਣੀਆਂ ਐਸੋਸੀਏਸ਼ਨਾਂ ਬਣਾਈਆਂ ਨੇ ਆਪਣੀਆਂ। ਪੰਜਾਬ ਪੁਲਿਸ ਕੋਈ ਯੂਨੀਅਨ ਨਹੀਂ ਮੁਲਾਜ਼ਮਾਂ ਦੀ, ਜੇਲ੍ਹ ਯੂਨੀਅਨ ਹੈਗੀ ਹੈ, ਜੇਲ੍ਹ ਦੇ ਮੁਲਾਜ਼ਮ ਯੂਨੀਅਨ ਹੈਗੀ ਹੈ। ਇਸ ਕਰਕੇ ਬਿਕਰਮ ਸਿੰਘ ਮਜੀਠੀਆ ਦੀ ਤੇ ਭੁੱਲਰ ਦੀ ਆਪਸ ਵਿੱਚ ਬੜੀ ਨੇੜਤਾ ਵਾ, ਤੇ ਭੁੱਲਰ ਨੇ ਜੇ ਬਿਕਰਮ ਸਿੰਘ ਮਜੀਠੀਆ ਨੂੰ ਬਖਸ਼ਿਆ ਉਹਨਾਂ ਕੇਸਾਂ ਦੇ ਵਿੱਚੋਂ ਤੇ ਐਵੇਂ ਨਹੀਂ ਬਖਸ਼ਿਆ। ਭੁੱਲਰ ਨੇ ਉਹਦੇ ਆਏ ਹੋ ਤੇ ਕੀ ਲਿਆਏ ਹੋ ਤੇ ਚੱਲੇ ਹੋ ਤੇ ਕੀ ਦੇ ਚੱਲੇ ਹੋ।
ਹੂੰ
ਇਸ ਕਰਕੇ ਜਦੋਂ ਭੁੱਲਰ ਦੀ ਪੁੱਛ ਪੜਤਾਲ ਹੋਈ, ਜੇ ਕਿਤੇ ਬਿਕਰਮ ਮਜੀਠੀਆ ਬਾਰੇ ਪੁੱਛ ਪੜਤਾਲ ਦੱਸੂਗੇ ਨਾ ਕਿੱਥੇ ਹੋਏ, ਕਿੰਨੇ ਪੈਸੇ ਆਏ, ਤੇ ਪੁੱਛਣਗੇ ਬਈ ਮਜੀਠੀਆ ਨੂੰ ਦਿੱਤੇ ਤੂੰ ਨਹੀਂ ਦਿੱਤੇ।
ਹੂੰ
ਸੀਬੀਆਈ ਆਪਣੀ ਆਈ ਤੇ ਆ ਜਾਵੇ ਤੇ ਵੱਡੇ ਵੱਡੇ ਦੀ ਬੋਲਤੀ ਬੰਦ ਕਰਾ ਦਿੰਦੀ ਹੈ।
ਹੂੰ
ਤੇ ਜੇ ਦੋਵਾਂ ਕੇਸਾਂ ਦੇ ਵਿੱਚ ਹੀ ਈਡੀ ਆ ਗਈ ਤੇ ਫਿਰ ਬੱਲੇ ਬੱਲੇ ਹੋ ਜਾਊਗੀ, ਫਿਰ ਤੇ ਵਾਲ ਦੀ ਖਲ ਚੰਗੀ ਤਰ੍ਹਾਂ ਲਾਈ ਜਾਊਗੀ ਜੀ।
ਹੂੰ ਭੱਟੀ ਸਾਹਿਬ, ਨਾਲ ਇਹ ਵੀ ਦੱਸਿਓ, ਅੱਜ ਸਵੇਰ ਤੋਂ ਚਰਚਾ ਚੱਲਦੀ ਹੈ, ਕਹਿੰਦੇ ਕਿ ਜਿਹੜੇ ਵੀ DIG ਭੁੱਲਰ ਨੂੰ ਤੇ ਨਾਲੇ ਕ੍ਰਿਸ਼ਨੂ ਨੂੰ ਮੁਲਾਕਾਤੀ ਮਿਲਣ ਆਏ ਨੇ, ਉਹਨਾਂ ਦੇ ਵੀ ਕਹਿੰਦੇ ਰਿਪੋਰਟ ਫਰੋਲਦੀ ਪਈ ਹੈ ਸੀਬੀਆਈ, ਉਹਨਾਂ ਦੇ ਰਿਕਾਰਡ ਕਹਿੰਦੇ ਬੜੇ ਫਰੋਲੇ ਜਾਂਦੇ ਆ। ਇਹ ਐਮ ਐਮ ਹੀ ਹੋ ਰਿਹਾ?
ਵੇਖੋ ਜੀ, ਰਿਕਾਰਡ ਕੀ ਫਰੋਲੇ ਜਾ ਰਿਹਾ, ਇੱਥੋਂ ਤੱਕ ਕਹਿ ਦਿੱਤਾ ਗਿਆ ਵੀ ਜਿਹੜਾ ਵੀ ਕ੍ਰਿਸ਼ਨੂ ਤੇ ਭੁੱਲਰ ਦੀ ਮੁਲਾਕਾਤ ਕਰਨ ਵਾਸਤੇ ਉਹਨਾਂ ਦੀ ਵੀਡੀਓਗ੍ਰਾਫੀ ਕੀਤੀ ਜਾਵੇ।
ਅੱਛਾ ਜੀ।
ਇਹ ਮਨੁੱਖੀ ਅਧਿਕਾਰਾਂ ਨਹੀਂ, ਉਹਨਾਂ ਦੇ ਮੌਲਿਕ ਅਧਿਕਾਰਾਂ ਤੇ ਉਲੰਘਣ।
ਹੂੰ
ਜੇ ਕੀਤੀ ਤੇ ਇਹ ਮਾਮਲਾ ਵੀ ਹਾਈ ਕੋਰਟ ਜਾਏਗਾ, ਤੇ ਜੇ ਇਹ ਮਾਮਲਾ ਹਾਈ ਕੋਰਟ ਜਾਂਦਾ ਤੇ ਫਿਰ ਜਵਾਬ ਦੇਣਾ ਪਊਗਾ ਜੇਲ੍ਹ ਅਥਾਰਟੀ ਨੂੰ ਵੀ ਤੁਸੀਂ ਕਿਸੇ ਦੀ ਕਿਵੇਂ ਕਰ ਸਕਦੇ ਹੋ ਵੀਡੀਓਗ੍ਰਾਫੀ ਤੇ ਉਹਨਾਂ ਦੀ ਬਕਾਇਦਾ ਤੌਰ ਤੇ ਇਸ ਤਰੀਕੇ ਨਾਲ ਮੁਲਾਕਾਤ ਕਰਨਾ। ਲੇਕਿਨ ਇਹ ਦੋ ਬੰਦੇ ਮੁਲਾਕਾਤ ਕਰਨ ਗਏ ਨੇ, ਕਹਿੰਦੇ ਰਿਸ਼ਤੇਦਾਰ ਵੀ ਨਹੀਂ ਹੈਗੇ, ਕੇਸ ਸੰਬੰਧਿਤ ਵੀ ਨਹੀਂ ਹੈਗੇ, ਉਹਨਾਂ ਦਾ ਕੋਈ ਮੁਕੱਦਮਾ ਵੀ ਦਰਜ ਨਹੀਂ ਹੈਗਾ, ਫਿਰ ਉਹ ਕੀ ਲੈਣ ਗਏ?
ਹੂੰ ਹੂੰ
ਉਹਨਾਂ ਦੀ ਘੋਖ ਪੜਤਾਲ ਕੀਤੀ ਜਾ ਰਹੀ, ਹੋ ਸਕਦਾ ਕਿ ਮਾੜੇ ਮੋਟੇ ਯਾਰ ਦੋਸਤ ਨੂੰ ਪਤਾ ਲੈਣ ਚਲੇ ਗਏ ਹੋਣ। ਤੇ ਦੂਜੇ ਪਾਸੇ ਨਾਭਾ ਜੇਲ੍ਹ ਦਾ ਸੁਪਰਡੈਂਟ ਕੀ ਕਹਿੰਦਾ ਸੀ, ਬੀਬੀ ਹਰਸਿਮਰਤ ਕੌਰ ਬਾਦਲ ਨੂੰ ਕੀ ਕਹਿੰਦਾ ਸੀਗਾ, ਤੇ ਸੁੱਚਾ ਸਿੰਘ ਲੰਗਾਹ ਨੂੰ ਕੀ ਕਹਿੰਦਾ ਸੀ, ਵਿਰਸਾ ਸਿੰਘ ਵਲਟੋਹਾ ਨੂੰ ਕੀ ਕਹਿੰਦਾ ਸੀਗਾ। ਬੀਬੀ ਹਰਸਿਮਰਤ ਕੌਰ ਨੇ ਦੋਸ਼ ਲਾਤਾ ਜੀ ਮੈਨੂੰ ਦਸ ਮਿੰਟ ਬਾਹਰ ਵੇਟ ਕਰਨੀ, ਫਿਰ ਕੀ ਵੇਟ ਕਰਨੀ ਪਈ?
ਹੂੰ
ਵਿਰਸਾ ਸਿੰਘ ਵਲਟੋਹਾ ਤੇ ਸੁੱਚਾ ਸਿੰਘ ਲੰਗਾਹ ਨੂੰ ਸੁਪਰਡੈਂਟ ਨੇ ਸਿੱਧਾ ਕਹਿਤਾ ਵੀ ਸਾਡੇ ਕੋਲ ਦਸ ਬੰਦਿਆਂ ਦੇ ਨਾਂ ਆਏ ਨੇ
ਜੀ,
ਅਸੀਂ ਉਹਨਾਂ ਨੂੰ ਮਿਲਾ ਸਕਦੇ ਤੇ ਜਾਂ ਫਿਰ ਖੂਨ ਦਾ ਰਿਸ਼ਤਾ ਮੈਨੂੰ ਮਿਲਾ ਸਕਦੇ ਹਾਂ, ਦੂਜੇ ਨੂੰ ਨਹੀਂ ਮਿਲਾ ਸਕਦੇ ਅਸੀਂ। ਉਹਨਾਂ ਨੂੰ ਬਰੰਗ ਮੋੜਿਆ ਸੀ। ਫਿਰ ਇਹ ਦੋ ਬੰਦੇ ਕੌਣ ਸੀ ਜਿਹੜੇ ਕ੍ਰਿਸ਼ਨ ਨੂੰ ਮਿਲ ਕੇ ਗਏ ਨੇ? ਜੇ ਉਹਦੇ ਖੂਨ ਦਾ ਰਿਸ਼ਤਾ ਨਹੀਂ ਸੀਗੇ, ਉਹਦੇ ਕੋਈ ਰਿਸ਼ਤੇਦਾਰ ਨਹੀਂ ਸੀਗੇ, ਉਹਦਾ ਕੁਝ, ਉਹ ਕੌਣ ਮਿਲ ਕੇ ਗਿਆ ਨੇ? ਉਹਦੀ ਘੋਖ ਪੜਤਾਲ ਹੋ ਰਹੀ ਆ। ਅੱਗੇ ਵੇਖੋ ਕ੍ਰਿਸ਼ਨ ਨੂੰ ਤੇ ਹੁਣ ਆ ਗਿਆ ਰਿਮਾਂਡ ਤੇ, ਹੁਣ ਪੁੱਛ ਲੈਣਗੇ ਕੌਣ ਸੀ ਬੰਦੇ ਕੌਣ, ਕ੍ਰਿਸ਼ਨ ਨੂੰ ਪੁੱਛਣ ਦੀ ਲੋੜ ਹੀ ਨਹੀਂ ਪੈਣੀ ਹੁਣ ਤੇ।
ਹੂੰ
ਹੁਣ ਤਾਂ ਕ੍ਰਿਸ਼ਨ ਨੂੰ ਵੀ ਆਪ ਦੱਸ ਦੂਗਾ ਵੀ ਕਿਹੜੇ ਬੰਦੇ ਸੀ ਮੇਰੇ ਦੋਸਤ ਸੀ, ਕੌਣ ਕੌਣ ਨਹੀਂ ਸੀਗੇ। ਔਰ ਮੈਂ ਤੁਹਾਨੂੰ ਇਹ ਦੱਸ ਦਿਆਂ ਵੀ ਕ੍ਰਿਸ਼ਨਾ ਨੂੰ ਆਖਰਕਾਰ ਵਾਅਦਾ ਮਾਫ ਗਵਾਹ ਬਣੇਗਾ, ਬਾਅਦ ਚ ਮੁੱਕਰ ਜੇ ਕੁਝ ਪਤਾ ਨਹੀਂ, ਲੇਕਿਨ ਵਾਅਦਾ ਮਾਫ ਗਵਾਹ ਬਣੇਗਾ। ਉਹ ਲਿਖ ਕੇ ਦੇਵੇਗਾ ਸੀਬੀਆਈ ਨੂੰ, ਪਹਿਲੇ ਬਿਆਨ ਬੰਦ ਕਲਮ ਕਰਵੇਗਾ ਆਪਣੇ ਕੋਰਟ ਦੇ ਵਿੱਚ ਵੀ ਵਾਕਿਆ ਹੀ ਮੈਂ ਪੈਸੇ ਲਿਆ ਕੇ ਦਿੰਦਾ ਸੀ ਇਹਨੂੰ, ਕਿੰਨੇ ਪੈਸੇ ਦਿੱਤੇ ਸਾਰੇ ਦੱਸੂਗਾ ਜੀ। ਜੀ
ਹੂੰ ਭੱਟੀ ਸਾਹਿਬ, ਇਹਦੇ ਨਾਲ ਹੁਣ ਗਾਂਹ ਵੀ ਗੱਲ ਕਰੀਏ, ਆਮ ਆਦਮੀ ਪਾਰਟੀ ਤੇ ਆ ਜਾਈਏ। ਕਹਿੰਦੇ ਆਮ ਆਦਮੀ ਪਾਰਟੀ ਦੇ ਇੱਕ ਹੋਰ ਵਿਧਾਇਕ ਦੇ ਉੱਤੇ ਪਰਚਾ ਹੋ ਗਿਆ, ਪਰਚਾ ਹੋਇਆ ਹਰਿਆਣੇ ਵਿੱਚ। ਆਮ ਆਦਮੀ ਪਾਰਟੀ ਦੇ ਵਿਧਾਇਕਾਂ ਦੇ ਸਿਤਾਰੇ ਗਰਦਿਸ਼ 'ਚ ਹੀ ਨਜ਼ਰ ਆ ਰਹੇ ਆ। ਭੱਟੀ ਸਾਹਿਬ, ਕੀ ਖਿਆਲ ਹੈ?
ਵੇਖੋ, ਜਿਹੜੇ ਸਾਡੇ ਸ਼ੁਤਰਾਨਾ ਹਲਕੇ ਤੋਂ ਕੁਲਵੰਤ ਬਾਜੀਗਰ ਨੇ, ਉਹ ਜਿਹੜੇ ਐਮਐਲਏ ਨੇ, ਹਰਿਆਣੇ ਦੇ ਵਿੱਚ ਇਹਨਾਂ ਦਾ ਪਰਿਵਾਰ ਰਹਿੰਦਾ ਵਾ ਤੇ ਉੱਥੇ ਪਿੰਡ ਤੇ ਪਿੰਡ ਦੀ ਸਰਪੰਚੀ ਨੂੰ ਲੈ ਕੇ ਇਹਨਾਂ ਦਾ ਕਿਸੇ ਵਿਅਕਤੀ ਨਾਲ ਪੁਰਾਣਾ ਝਗੜਾ ਚੱਲਦਾ ਸੀਗਾ।
ਹੂੰ ਹੂੰ ਹੂੰ
ਇਹਨਾਂ ਦੇ ਮੁਕੱਦਮੇ ਵੀ ਚੱਲਦੇ ਆਪਸ ਵਿੱਚ। ਹੁਣ ਜਿਹੜਾ ਬੰਦਾ ਗੁਰਚਰਨ ਉਰਫ ਕਾਲਾ ਵਾ,
ਹੂੰ
ਉਹ ਆਪਣੇ ਸ਼ਹਿਰ ਦੇ ਵਿੱਚੋਂ ਕਿਤੇ ਬੱਜਰੀ ਜਾਂ ਰੇਤ ਕੋਈ ਲੈਣ ਗਿਆ ਸੀਗਾ, ਸਮਾਨ ਲੈਣ ਗਿਆ ਸੀ ਆਪਣਾ ਘਰ ਦਾ। ਉਹ ਆ ਰਿਹਾ ਸੀ ਤੇ ਅੱਗੋਂ ਕਹਿੰਦੇ ਜੀ ਉਹਨਾਂ ਨੂੰ ਇੱਕ ਗੱਡੀ ਆਉਂਦੀ ਹੈ ਅੱਗੇ ਸਵਿਫਟ, ਉਹ ਰੋਕ ਲੈਂਦੀ ਹੈ। ਉਹਦੇ ਵਿੱਚੋਂ ਚਾਰ ਨੌਜਵਾਨ ਨਿਕਲਦੇ, ਜਿਨ੍ਹਾਂ ਦੇ ਕੋਲੇ ਦੋ ਦੇ ਕੋਲੇ ਪਿਸਤੌਲ ਹੁੰਦੇ ਆ ਤੇ ਗੁਰਚਰਨ ਕਹਿੰਦਾ ਵੀ ਪਿਸਤੌਲ ਦੀ ਨੋਕ ਤੇ ਮੈਨੂੰ ਇਹ ਗੱਡੀ 'ਚ ਬਿਠਾ ਲੈਂਦੇ ਆ, ਲਿਜਾ ਕੇ ਅੱਗੇ ਮੈਨੂੰ ਇੱਕ ਨਹਿਰ ਦੇ ਕੰਢੇ ਦੇ ਪੁਲ ਤੇ ਲੈ ਜਾਂਦੇ ਆ। ਉੱਥੇ ਜਾ ਕੇ ਮੈਨੂੰ ਉਤਾਰਦੇ ਤੇ ਉੱਥੇ ਜਿਹੜੇ ਵਿਧਾਇਕ ਕੁਲਵੰਤ ਸਿੰਘ ਆ ਉਹਦੇ ਬੇਟੇ ਨੂੰ ਫੋਨ ਮਿਲਾਉਂਦੇ ਨੇ। ਉਹ ਪਹਿਲਾਂ ਤੇ ਦੋ ਚਾਰ ਗਾਲਾਂ ਕੱਢਦਾ ਇਹਨੂੰ, ਮੁੜ ਕੇ ਕਹਿੰਦਾ ਜੀ ਤੂੰ ਮੇਰੇ ਖਿਲਾਫ ਫਿਰ ਪਾਏਂਗਾ, ਮੇਰੇ ਪਿਓ ਦੇ ਖਿਲਾਫ ਪਾਏਂਗਾ ਤੂੰ ਵੀਡੀਓ? ਉਹ ਕਹਿੰਦਾ ਸਵੇਰੇ ਫਿਰ ਪਾਈ ਵੀਡੀਓ, ਵੀਡੀਓ ਨਾਲ ਕਿਹੜੀ ਗੱਲ ਹੈਗੀ ਹੈ? ਜੇ ਕੋਈ ਮੇਰੇ ਕੋਲ ਖਬਰ ਆਈ ਤੇ ਮੈਂ ਤੇ ਪਾਉਂਗਾ, ਪਾਊਗੀ, ਤੁਹਾਡੇ ਸਾਡੇ ਮੁਕੱਦਮੇ ਚੱਲਦੇ ਨੇ। ਉਹ ਫਿਰ ਉਹਨਾਂ ਬੰਦਿਆਂ ਨੂੰ ਕਹਿੰਦਾ ਜੀ ਲੱਤਾਂ ਤੋੜ ਦਿਓ। ਦੋ ਦੇ ਕੋਲੇ ਪਿਸਤੌਲ, ਇੱਕ ਦੇ ਕੋਲੇ ਹਥਿਆਰ ਤੇ ਇੱਕ ਦੇ ਕੋਲੇ ਰੋਡ ਹੁੰਦੀ ਹੈ।
ਹੂੰ
ਉਹ ਚਾਰ ਬੰਦੇ ਹੁੰਦੇ, ਰੋਡ ਨਾਲ ਫਿਰ ਲੱਤਾਂ ਤੋੜ ਦਿੰਦੇ ਨੇ। ਲੱਤਾਂ ਤੋੜਨ ਤੋਂ ਬਾਅਦ ਇਹ ਮਾਮਲਾ ਫਿਰ ਜਾਂਦਾ ਵਾ ਥਾਣੇ ਦੇ ਵਿੱਚ ਤੇ ਵਿਧਾਇਕ ਸਮੇਤ ਗਿਆਰਾਂ ਬੰਦਿਆਂ ਦੇ ਖਿਲਾਫ ਇਰਾਦਾ ਕਤਲ ਦਾ ਦਰਜ ਮਾਮਲਾ ਦਰਜ ਹੁੰਦਾ, ਵਿਧਾਇਕ ਸਮੇਤ। ਜੇ ਲਹੂ ਨਿਕਲਿਆ ਹੋਊਗਾ, ਹੱਡੀ ਟੁੱਟੀ ਹੋਊਗੀ, ਤਿੰਨ ਸੌ ਛੱਬੀ ਵੀ ਲੱਗ ਜੂ, ਨਹੀਂ ਤਿੰਨ ਸੌ ਪੱਚੀ ਪੱਕੀ। ਹੁਣ ਜੇ ਇਹੋ ਜਿਹੀ ਗੁੰਡਾਗਰਦੀ ਵਿਧਾਇਕ ਕਰਨਗੇ ਤੇ ਫਿਰ ਉਹਨਾਂ ਦੇ ਖਿਲਾਫ ਕਾਨੂੰਨ ਤੇ ਆਪਣੀ ਕਾਰਵਾਈ ਕਰੇਗਾ ਨਾ।
ਹੂੰ
ਨਾਲੇ ਪੰਜਾਬ ਨਹੀਂ, ਇਹ ਹਰਿਆਣਾ ਵਾ, ਇਸ ਕਰਕੇ ਇਹਨਾਂ ਦੇ ਉੱਤੇ ਕੋਈ ਨਾ ਕੋਈ ਰੋਜ਼ ਹੀ ਆਮ ਆਦਮੀ ਪਾਰਟੀ ਦੇ ਕੋਈ ਨਾ ਕੋਈ ਗਾਜ ਡਿੱਗੀ ਹੁੰਦੀ ਹੈ।
ਹੂੰ
ਕਦੀ ਭੁੱਲਰ ਫੜਿਆ ਗਿਆ, ਕਦੀ ਕਿਸ਼ਨਾਨੂ ਫੜਿਆ ਗਿਆ, ਕਦੀ ਇਹ ਕੰਮ ਹੋ ਗਿਆ, ਕਦੀ ਇਹਨਾਂ ਦਾ ਆਪਣੇ ਵਿਧਾਇਕ ਤੇ ਹੋਰ ਕੋਈ ਨਾ ਕੋਈ ਰੇਡ ਹੋ ਗਈ, ਕੋਈ ਨਾ ਕੋਈ ਚੱਲਦਾ ਰਹਿੰਦਾ ਹੁੰਦਾ।
ਹੂੰ
ਜਦੋਂ ਕਹਿੰਦੇ ਹੁੰਦੇ ਨੇ ਮਾੜੀ ਕਿਸਮਤ ਹੋਵੇ ਨਾ, ਊਠ ਤੇ ਚੜੇ ਨੂੰ ਕੁੱਤਾ ਕੁੱਤਾ ਵੱਢ ਜਾਂਦਾ।
ਹੂੰ
ਉਹਨਾਂ ਨੂੰ ਊਠ ਤੇ ਚੜੇ ਨੂੰ ਕੁੱਤਾ ਵੱਢ ਰਿਹਾ,
ਹੂੰ ਵਾਰ-ਵਾਰ ਹੀ ਵੱਢੀ ਜਾਂਦਾ।
ਵੱਢੀ ਜਾਂਦਾ, ਵੱਢੀ ਜਾਂਦਾ।
ਭੱਟੀ ਸਾਹਿਬ, ਵੈਸੇ ਅਜੇ ਚਰਚਾ ਚੱਲਦੀ ਸੀ ਦੋ ਵਿਧਾਇਕਾਂ ਦੀ, ਇੱਕ ਤਾਂ ਐਮਐਲਏ ਲਾਲਪੁਰਾ ਦੀ ਤੇ ਦੂਜੀ ਚੱਲਦੀ ਸੀ ਬੰਗੇ ਵਾਲਿਆਂ ਦੀ ਸੁਖਵਿੰਦਰ ਸੁੱਖੀ ਦੀ, ਕਿ ਇਹਨਾਂ ਸੀਟਾਂ ਦੇ ਉੱਤੇ ਹੋ ਸਕਦਾ ਕਿ ਦੁਬਾਰਾ ਕਿਤੇ ਜ਼ਿਮਨੀ ਚੋਣ ਕਰਾਉਣ ਦਾ ਮੌਕਾ ਆ ਜਾਵੇ, ਪਰ ਐਂ ਲੱਗਦਾ ਕਿ ਦਿਨੋਂ ਦਿਨ ਹੋਰ ਗਿਣਤੀ ਵਧੀ ਜਾਂਦੀ ਜ਼ਿਮਨੀ ਚੋਣਾਂ ਵਾਲੇ ਕਿਆਸ ਰਈਆਂ ਦੀ। ਤੁਹਾਨੂੰ ਐਂ ਨਹੀਂ ਲੱਗਦਾ?
ਮੇਰਾ ਖਿਆਲ ਚੋਣਾਂ ਨਹੀਂ ਹੋਣਗੀਆਂ।
ਨਹੀਂ ਹੁੰਦੀਆਂ? ਹੂੰ, ਕਿਉਂ?
ਖਡੂਰ ਸਾਹਿਬ ਦੀ ਚੋਣ ਜੇ ਇਹਨਾਂ ਕਰਵਾ ਦਿੱਤੀ ਤੇ ਉੱਥੋਂ ਬੜੀ ਬੁਰੀ ਤਰ੍ਹਾਂ ਗਈ, ਉਹ ਅੰਮ੍ਰਿਤਪਾਲ ਦਾ ਆਪਣਾ ਘਰੇਲੂ ਹਲਕਾ ਵਾ।
ਜੀ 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 ਹੂੰ
ਤੇ ਫਿਰ ਹੈ ਟੋਟਲੀ ਪੰਥਕ,
ਹੂੰ
ਤੇ ਤੁਹਾਨੂੰ ਸ਼ਹਿਰੀ ਵੋਟ ਨਹੀਂ ਮਿਲਣੀ।
ਹੂੰ
ਤਰਨਤਾਰਨ ਦੇ ਵਿੱਚ ਇੱਕ ਲੱਖ ਚਾਲੀ ਹਜ਼ਾਰ ਵੋਟ ਜਿਹੜੀ ਆ ਉਹ ਬਕਾਇਦਾ ਤੌਰ ਤੇ ਪੇਂਡੂ ਖੇਤਰ ਦੀ ਆ, ਪੰਥਕ ਵੋਟ ਆ, ਤੇ ਸੱਠ ਹਜ਼ਾਰ ਦੇ ਕਰੀਬ ਸਿਰਫ ਵੋਟ ਹੈ ਸ਼ਹਿਰੀ ਖੇਤਰ ਦੀ। ਉਹਦੇ ਵਿੱਚ ਵੀ ਪੰਥਕ ਵੋਟ ਵੀ ਹੈਗੀ ਆ, ਸਿੱਖਾਂ ਦੀ ਵੋਟ ਵੀ ਹੈਗੀ ਆ, ਕਾਮੜਿਆਂ ਦੀ ਵੀ ਹੈਗੀ ਆ, ਆਰਐਸ ਦੀ ਆਪਣੀ ਬੀਜੇਪੀ ਦੀ ਵੀ ਹੈਗੀ ਆ, ਕਾਂਗਰਸ ਦੀ ਵੀ ਹੈਗੀ ਆ, ਤੇ ਸਾਰੀਆਂ ਪਾਰਟੀਆਂ ਦੀ ਹੈਗੀ, ਆਮ ਆਦਮੀ ਪਾਰਟੀ ਦੀ ਵੀ ਹੈਗੀ ਆ। ਇਸ ਕਰਕੇ ਇਹ ਰਿਸਕ ਨਹੀਂ ਲੈਣਗੇ। ਜੇ ਰਿਸਕ ਲੈਣਾ ਹੁੰਦਾ ਤੇ ਉਹਨੂੰ ਕਦੇ ਦਾ ਲਿਆ ਜਾਂਦਾ। ਹਾਂ, ਕੋਈ ਕੋਰਟ ਚੱਲ ਜੇ, ਕੋਰਟ 'ਚ ਆਰਡਰ ਕਰਾਵੇ ਤੇ ਵੱਖਰੀ ਗੱਲ। ਮੈਂ ਸ਼ਾਇਦ ਕੱਲ੍ਹ ਵੀ ਗੱਲ ਕੀਤੀ ਸੀਗੀ ਵੀ ਯੂਪੀ ਦੇ ਵਿੱਚ ਆਜ਼ਮ ਖਾਨਾ ਦਾ ਇੱਕ ਮੁਸਲਮਾਨ ਵਿਧਾਇਕ ਹੁੰਦਾ ਸੀਗਾ,
ਹੂੰ
ਦਸ ਚੋਣਾਂ ਜਿੱਤਿਆ ਬੰਦਾ, ਦਸ ਚੋਣਾਂ, ਇੱਕ ਵਾਰੀ ਐਮਪੀ ਦੀ ਚੋਣ ਜਿੱਤਿਆ, ਐਮਪੀ ਬਣਿਆ। ਉਹਦੇ ਖਿਲਾਫ ਇੱਕ ਝੂਠਾ ਮੁਕੱਦਮਾ ਦਰਜ ਕਰ ਦਿੰਦੇ, ਉਸ ਕੇਸ 'ਚ ਉਹਨੂੰ ਸਜ਼ਾ ਹੋ ਜਾਂਦੀ ਆ, ਤੇ ਉਹਨੂੰ ਸਜ਼ਾ ਹੋਣ ਤੋਂ ਪੰਜਾਂ ਘੰਟਿਆਂ ਦੇ ਵਿੱਚ ਵਿੱਚ ਉਹਦੀ ਮੈਂਬਰਸ਼ਿਪ ਵੀ ਖਾਰਜ ਹੋ ਜਾਂਦੀ ਆ ਤੇ ਇਲੈਕਸ਼ਨ ਵੀ ਅਨਾਉਂਸ ਹੋ ਜਾਂਦੀ ਹੈ। ਬਾਅਦ ਦੇ ਵਿੱਚ ਹਾਈ ਕੋਰਟ ਜਿਹੜੀ ਆ ਉਹਨੂੰ ਬਰੀ ਕਰ ਦਿੰਦੀ ਹੈ। ਕਿੱਥੇ ਗਈ ਉਹਦੀ ਵਿਧਾਇਕਸ਼ਿਪ ਜੀ? ਇਹ ਸਿਰਫ ਤੇ ਸਿਰਫ ਬਕਾਇਦਾ ਤੌਰ ਤੇ ਸਾਡੇ ਜਿਹੜੇ ਸਪੀਕਰ ਸਾਹਿਬ ਨੇ ਉਹਨਾਂ ਨੇ ਫੈਸਲਾ ਲੈਣਾ ਹੁੰਦਾ, ਜਿਹਨੂੰ ਅਸੀਂ ਵਿਧਾਨ ਸਭਾ ਦਾ ਚੇਅਰਮੈਨ ਕਹਿੰਦੇ ਹਾਂ, ਅਧਿਅਕਸ਼ ਕਹਿੰਦੇ ਹਾਂ। ਤੇ ਉਹਨਾਂ ਨੇ ਫੈਸਲਾ ਲਿਆ ਨਹੀਂਗਾ। ਰਵਿੰਦਰ ਸਿੰਘ ਬ੍ਰਹਮਪੁਰਾ ਦੇ ਇੱਕ ਬੜਕ ਮਾਰੀ ਸੀਗੀ ਵੀ ਭਾਈ ਜੇ ਇਹਨਾਂ ਨੇ ਚੌਵੀ ਘੰਟੇ ਦਾ ਫੈਸਲਾ ਲਿਆ ਤਾਂ ਅਸੀਂ ਕੋਰਟ ਜਾਵਾਂਗੇ। ਅੱਜ ਡੇਢ ਮਹੀਨਾ ਹੋ ਗਿਆ ਕੋਰਟ ਜਾਂਦਾ ਨੂੰ, ਕੋਰਟ ਕੋਈ ਗਿਆ ਹੀ ਨਹੀਂ ਮੁੜ।
ਹੂੰ
ਇਸ ਕਰਕੇ ਇਹ ਨਹੀਂ ਕਰਨਗੇ। ਤੇ ਉਮੀਦ ਆ ਜੇ ਕਿਤੇ ਮਨਜਿੰਦਰ ਸਿੰਘ ਲਾਲਪੁਰਾ ਨੂੰ ਹਾਈ ਕੋਰਟ ਤੋਂ ਰਾਹਤ ਨਾ ਮਿਲੀ ਤੇ ਸੁਪਰੀਮ ਕੋਰਟ ਤੋਂ ਜ਼ਰੂਰ ਮਿਲ ਜੇ।
ਹੂੰ
ਪਹਿਲੀ ਗੱਲ ਤੇ ਹਾਈ ਕੋਰਟ ਨੇ ਕੱਲ੍ਹ ਕਿਹਾ ਕੀ ਹੈ? ਹਾਈ ਕੋਰਟ ਨੇ ਸਿਰਫ ਇੰਨਾ ਹੀ ਕਿਹਾ ਵੀ ਅਜੇ ਉਹਨਾਂ ਨੂੰ ਕਿਸੇ ਜਿਹੜੀ ਕਿਸੇ ਕਿਸਮ ਦੀ ਜਿਹੜੀ ਆ ਉਹ ਸਹਾਇਤਾ ਦੀ ਲੋੜ ਨਹੀਂ ਹੈਗੀ।
ਉਹਨਾਂ ਦੇ ਖਿਲਾਫ ਜਿਹੜੀ ਪੰਜਾਬ ਸਰਕਾਰ ਨੇ ਕਿਸੇ ਪ੍ਰਕਾਰ ਦੀ ਪ੍ਰਕਿਰਿਆ ਸ਼ੁਰੂ ਕੀਤੀ ਨਹੀਂ
ਹੂੰ
ਕੀ ਹੋਵੇ ਤੇ ਫਿਰ ਅਸੀਂ ਵੀ ਬੇਲ ਦਿੱਤੀ ਉਹਨੂੰ। ਇਸ ਕਰਕੇ ਉਹਨਾਂ ਨੇ ਕਿਹਾ ਜੀ ਰਿਕਾਰਡ ਪੇਸ਼ ਕਰੋ। ਵੇਖਿਆ ਸ਼ਾਇਦ ਉੱਨੀ ਨਵੰਬਰ ਕਿ ਕਿੰਨੀ ਪਾਈ ਵੀ ਰਿਕਾਰਡ ਪੇਸ਼ ਕਰੋ, ਅਗਲੀ ਗੱਲ ਫੇਰ ਕਰਾਂਗੇ ਆਪਾਂ।
ਹੂੰ ਜੀ।
ਜਿਹੜੀ ਗੱਲ ਸੁਖਵਿੰਦਰ ਸਿੰਘ ਸੁੱਖੀ ਦੀ ਗੱਲ ਕਰਦੇ ਤੁਸੀਂ,
ਹੂੰ
ਉਹ ਇਸ ਕਰਕੇ ਨਹੀਂ ਹੁੰਦੀ ਵੀ ਪੁੱਛ ਕੇ ਵੇਖ ਲਓ ਵੀ ਜਿਹੜੇ ਹੈਗੇ ਨੇ ਸਾਡੇ ਕੀ ਨਾਂ ਲੈਂਦੇ ਆ ਮਨਪ੍ਰੀਤ ਆਲੀ, ਉਹ ਕਹੂ ਇਹਨਾਂ ਦਾ ਇਹਨਾਂ ਦਾ ਐਮਐਲਏ ਆਪਣਿਆਂ ਦਾ ਸੁਖਬੀਰ ਸਿੰਘ ਬਾਦਲ ਦਾ ਨਹੀਂ ਕਹੇ, ਉਹ ਅਕਾਲੀ ਦਲ ਐਮਐਲਏ ਮੈਂ ਇਹਨਾਂ ਦਾ ਨਹੀਂ ਹੈਗਾ।
ਹੂੰ ਹੂੰ ਹੂੰ
ਸੁਖਵਿੰਦਰ ਸਿੰਘ ਸੁੱਖੀ ਚਲੇ ਗਏ ਉੱਧਰ, ਕੱਲੀ ਗਨੀਵ ਕੌਰ ਰਹਿ ਗਈ। ਇਹਨਾਂ ਕੋਲੇ ਤੇ ਇਹ ਵੀ ਨਹੀਂ ਪਾਵਰ ਰਹੀ ਵੀ ਇੰਨੀ ਗੱਲ ਕਹਿ ਦੇਣ ਜਾ ਕੇ ਲਿਖ ਕੇ ਵੀ ਵੇਖੋ ਜੀ ਸਾਡੇ ਕੋਲ ਬਹੁਤ ਸੰਮਤੀ ਨੇ ਤੇ ਤੁਸੀਂ ਇਹਨੂੰ ਕਾਰਵਾਈ ਕਰੋ ਤੁਸੀਂ।
ਹੂੰ
ਉਹ ਵੀ ਕਾਰਵਾਈ ਸਪੀਕਰ ਨੇ ਕਰਨੀ, ਸਪੀਕਰ ਕਾਰਵਾਈ ਨਹੀਂ ਕਰੇ।
ਹੂੰ
ਇਸ ਕਰਕੇ ਨਾ ਤਾਂ ਚੋਣ ਉਹ ਹੋਏਗੀ ਨਾ ਖਡੂਰ ਸਾਹਿਬ ਵਾਲੀ ਹੋਏਗੀ। ਸਪੀਕਰ ਤੇ ਡਿਪੈਂਡ ਕਰਦਾ ਵੀ ਇੱਥੇ ਨੈਤਿਕਤਾ ਕਿੱਥੇ ਚਲੀ ਗਈ ਹੈ।
ਹੂੰ
ਚਾਹੀਦਾ ਤੇ ਇਹ ਸੀ ਮਨਜਿੰਦਰ ਸਿੰਘ ਲਾਲਪੁਰਾ ਨੂੰ ਸਜ਼ਾ ਹੀ ਉਦੋਂ ਹੀ ਕਹਿੰਦਾ ਜੀ ਭਾਈ ਮੈਂ ਲਾਇਕ ਨਹੀਂ ਰਿਹਾ ਇਹਦੇ,
ਹੂੰ
ਉਹ ਮੇਰਾ ਅਸਤੀਫਾ ਤੇ ਕਰਾਓ ਚੋਣ।
ਹੂੰ
ਲੇਕਿਨ ਇਹੋ ਜਿਹੀ ਜਿਹੜੀ ਨੈਤਿਕਤਾ ਕਿੱਥੋਂ ਆਵੇ? ਕੁਰਸੀ ਵੇਖ ਕੇ ਤੁਸੀਂ ਲਾਲਾਂ ਸੁੱਟਣ ਲੱਗ ਪੈਂਦੇ, ਧੱਕੇ ਮਾਰਦੇ, ਮੈਂ ਮੈਂ ਬਹਿਣਾ ਮੈਂ ਬਹਿਣਾ, ਤੈਨੂੰ ਕੋਈ ਬਹਿਣ ਦੇ, ਬਾਕੀ ਕੀ ਗੱਲ ਰਹਿ ਗਈ? ਅੱਜ ਲੋੜ ਆ ਲਾਲ ਬਹਾਦਰ ਸ਼ਾਸਤਰੀ ਦੀ, ਐਕਸੀਡੈਂਟ ਹੋਇਆ ਰੇਲ ਦਾ, ਕੋਈ ਕਸੂਰ ਨਹੀਂ, ਅਸਤੀਫਾ ਚੁੱਕ ਕੇ ਸੁੱਟਿਆ ਟੇਬਲ ਦੇ ਉੱਤੇ ਮੁੱਖ ਪ੍ਰਧਾਨ ਮੰਤਰੀ, ਚੁੱਕੋ ਜੀ ਅਸਤੀਫਾ, ਮੈਂ ਇਹਦੇ ਕਾਬਲ ਹੀ ਨਹੀਂ ਹੈਗਾ। ਕਿੱਥੇ ਨੇ ਸਾਡੇ ਉਹੋ ਜਿਹੀ ਨੈਤਿਕਤਾ, ਉਹੋ ਜਿਹੇ ਲੀਡਰ ਜਿਹੜੇ ਆਪਣੀ ਜ਼ਿੰਮੇਵਾਰੀ ਸਮਝਦੇ ਹੋਣ? ਇੱਥੇ ਤੇ ਲਸੂੜੇ ਦੀ ਗਿਟਕ ਵਾਂਗੂ ਕੁਰਸੀ ਦਾ ਚੰਬੜ ਦਿੰਦੇ, ਮੁੜ ਕੇ ਕਹਿੰਦੇ ਵੀ ਹੁਣ ਮੈਂ ਬੈਠਾ, ਮੁੜ ਕੇ ਮੇਰਾ ਪੁੱਤ ਬੈਠੂ, ਮੁੜ ਕੇ ਪੋਤਰਾ ਬੈਠੂ, ਫਿਰ ਅਸੀਂ ਉਸ ਉਸ ਪਰ ਤੁਰ ਪੈਂਦੇ ਗਾਂਹ ਅਸੀਂ ਜੀ।
ਹੂੰ ਭੱਟੀ ਸਾਹਿਬ, ਆਖਰੀ ਸਵਾਲ ਹੁਣ ਮੈਂ ਕਰਨਾ ਚਾਹੁੰਦਾ ਆ, ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਬੀਬੀ ਸੁਖਵਿੰਦਰ ਕੌਰ ਰੰਧਾਵਾ ਦੇ ਉੱਤੇ, ਖਾਸ ਕਰਕੇ ਉਹਨਾਂ ਦੇ ਜਵਾਈ ਉੱਤੇ ਬਹੁਤ ਗੰਭੀਰ ਇਲਜ਼ਾਮ ਲੱਗਦੇ ਪਏ ਆ। ਲਾਉਣ ਵਾਲਾ ਵਿਅਕਤੀ ਤੁਹਾਡੇ ਲਾਗੇ ਝਬਾਲ ਲਾਗੇ ਇੱਕ ਪਿੰਡ ਦਾ ਸੁਣੀਦਾ, ਨਾਮ ਹੈ ਮੋਨੂ ਚੀਮਾ, ਔਰ ਉਹ ਕਹਿੰਦਾ ਕਿ ਇਹਨਾਂ ਦੇ ਪਰਿਵਾਰ ਉੱਤੇ ਤਾਂ ਕਹਿੰਦਾ ਦਸ ਕਤਲ ਬੋਲਦੇ ਆ, ਨਾਲ ਉਹਨੇ ਆਪਣੇ ਭਰਾ ਦਾ ਕਤਲ ਵੀ ਗਿਣਵਾ ਦਿੱਤਾ। ਇਹ ਕੀ ਗੱਲ ਚੱਲਦੀ ਪਈ ਹੈ ਜੀ?
ਜਿਹੜਾ ਇਹਦਾ ਬੀਬੀ ਦਾ ਜਵਾਈ ਆ ਅੰਮ੍ਰਿਤਪਾਲ ਸਿੰਘ ਬਾਠ, ਉਹ ਕੈਨੇਡਾ 'ਚ ਬੈਠਾ ਤੇ ਉਹ ਆਪਣੇ ਨੂੰ ਗੈਂਗਸਟਰ ਕਹਿੰਦਾ।
ਹੂੰ
ਲੋਕਾਂ ਨੂੰ ਦਬਕੇ ਵੀ ਮਾਰੇ ਬਕਾਇਦੇ ਉਹਨੇ, ਤੇ ਇਹਦਾ ਭਰਾ ਜਿਹੜਾ ਸੋਨੂ ਚੀਮਾ ਸੀ ਉਹਦੇ ਕਤਲ ਦੀ ਜ਼ਿੰਮੇਵਾਰੀ ਵੀ ਲਈ। ਬੰਦੇ ਫੜੇ, ਉਹਨਾਂ ਮੰਨਿਆ ਵੀ ਅਸੀਂ ਉਹਦੇ ਕਰਕੇ ਕਤਲ ਕੀਤਾ।
ਜਿਹੜਾ ਇਹਦਾ ਆਪਣਾ ਪਿੰਡ ਆ ਅੰਮ੍ਰਿਤਪਾਲ ਬਾਠ ਦਾ ਮੀਆਂ ਪਿੰਡ, ਤੁਹਾਨੂੰ ਪਤਾ ਕਿ ਉੱਥੇ ਉਹਦੀ ਮਾਂ ਪਿੰਡ ਦੀ ਸਰਪੰਚ ਬਣੀ ਹੈ ਸਰਬਸੰਮਤੀ ਨਾਲ।
ਹੂੰ।
ਉੱਥੋਂ ਫੋਨ ਕਰਦਾ ਵੀ ਕਿਸੇ ਨੇ ਜਿਹਨੇ ਕਾਗਜ਼ ਦਾਖਲ ਕੀਤੇ ਆਪਣਾ ਪੜ੍ਹਿਆ ਵਿਚਾਰ ਨੂੰ, ਉਹ ਕਹਿੰਦੇ ਨਹੀਂ ਕਰਦੇ ਜੀ ਅਸੀਂ। ਆਪਣੀ ਮਾਂ ਧੱਕੇ ਦੇ ਜ਼ੋਰ ਨਾਲ ਬਣਾਈ ਸਰਪੰਚ। ਲਈਆਂ ਪਿੰਡਾਂ ਝਬਾਲ ਦੇ ਕੋਲ, ਉੱਥੇ ਲੋਕਾਂ ਨੂੰ ਫੋਨ ਕਰਦਾ, ਜਿਹੜੇ ਵਿਰੋਧੀ ਧਿਰ ਦੇ ਲੋਕ ਖੜਦੇ ਨਾ ਆਪਣੇ ਐਮਐਲਏ ਸਰਪੰਚੀ ਵਾਸਤੇ, ਉਹਨੂੰ ਕਹਿੰਦਾ ਵੀ ਗੱਲ ਸੁਣ ਲਓ, ਜਾਂ ਤੇ ਕਾਗਜ਼ ਨਾ ਭਰਿਓ, ਜੇ ਕਾਗਜ਼ ਭਰੇ ਤੇ ਲਾਸ਼ਾਂ ਵਿਛਣਗੀਆਂ ਇੱਥੇ। ਅਗਲਾ ਉਹ ਵੀ ਪਿੰਡ ਦੇ ਚਾਲੀ ਪੰਜਾਹ ਬੰਦੇ ਹੈਗੇ ਸੀ ਆਪਣੇ, ਉਹਨਾਂ ਕਿਹਾ ਤੇਰੀਆਂ ਸੱਤ ਭੈਣਾਂ ਨੇ, ਸਾਡਾ ਇੱਕ ਬੰਦਾ ਮਾਰ ਕੇ ਵੇਖ, ਸੱਤੇ ਰੰਡੀਆਂ ਹੋਣਗੀਆਂ ਫਿਰ। ਤੇ ਬੋਲਤੀ ਅਗਲੇ ਬੰਦ ਕਰਤੀ ਤੇ ਪਿੰਡ ਪਿੰਡ ਦਾ ਸਰਪੰਚ ਵੀ ਆਪਣਾ ਬੰਦਾ। ਇੰਨੇ ਕੁ ਗੈਂਗਸਟਰ ਹੁੰਦੇ ਆ। ਜਿਹੜੀ ਗੱਲ ਮੋਨੂ ਚੀਮਾ ਨੇ ਕਹੀ ਬਿਲਕੁਲ ਠੀਕ ਗੱਲ, ਉਹਦੇ ਖਿਲਾਫ ਮੁਕੱਦਮੇ ਦਰਜ ਨੇ ਇੰਨੇ ਅੰਮ੍ਰਿਤਪਾਲ ਸਿੰਘ ਬਾਠ ਦੇ, ਧੱਕੇ ਨਾਲ ਲੋਕਾਂ ਨੂੰ ਡਰਾ ਰਿਹਾ, ਧਮਕਾ ਰਿਹਾ, ਮੇਰੀ ਸੱਸ ਦੇ ਖਿਲਾਫ ਜਿਹੜਾ ਵੋਟ ਵੋਟ ਪਾਉ ਵੇਖੂ ਕਿਹੜਾ ਪਾਉਂਦਾ।
ਹੂੰ।
ਮੇਰੇ ਕੋਲ ਰਿਪੋਰਟ ਆਈ, ਬਾਬਾ ਬੁੱਢਾ ਸਾਹਿਬ ਵੇਖੇ ਬੀਬੀਆਂ ਸੇਵਾ ਕਰਨ ਜਾਂਦੀਆਂ ਲੰਗਰ ਦੀ, ਉੱਥੇ ਕਹਿੰਦੀਆਂ ਵੋਟ ਤੇ ਪਾਉਣੀ ਅਸੀਂ ਭਾਈ ਮਨਦੀਪ ਸਿੰਘ ਨੂੰ,
ਹੂੰ।
ਪਰ ਮੂੰਹ ਨਹੀਂ ਕਹਿਣਾ, ਮੂੰਹ ਅਸੀਂ ਕਹਿਣਾ ਅਸੀਂ ਤੈਨੂੰ ਸੁਖਵਿੰਦਰ ਕੌਰ ਨੂੰ ਪਾਉਣੀ।
ਹੂੰ।
ਤੇ ਮੇਰੀ ਇਨਫੋਰਮੇਸ਼ਨ ਮੁਤਾਬਕ ਉਹਦੇ ਪਿੰਡ ਚੋਂ ਚਾਲੀ ਪਰਸੈਂਟ ਵੋਟਾਂ ਬਕਾਇਦਾ ਤੌਰ ਤੇ ਮਨਦੀਪ ਤੋਂ ਪੈਣਗੀਆਂ।
ਹੂੰ।
ਲੋਕ ਵੀ ਬੜੇ ਸਿਆਣੇ, ਕਹਿੰਦੇ ਮੂੰਹ ਦੀ ਕਹਿੰਦੇ ਵਿਗਾੜਨੀ ਆਪਾਂ, ਤੁਹਾਡੇ ਜੀ ਤੁਹਾਨੂੰ ਵੋਟ ਪਾ ਦਿਆਂਗੇ, ਤੁਹਾਨੂੰ ਪਾ ਕੇ ਵੇਖ ਲਓ ਪਿੱਛੇ ਤੁਸੀਂ।
ਤੁਸੀਂ ਤਾਂ ਪੱਟੀ ਸਾਹਿਬ ਫਿਰ ਉਹਨਾਂ ਦਾ ਸੀਕ੍ਰੇਟ ਜਨਤਕ ਕਰ ਦਿੱਤਾ ਇੱਥੇ ਬੀਬੀਆਂ ਦਾ।
ਮੈਂ ਤਾਂ ਬਲਟੋਏ ਦਾ ਵੀ ਕਰ ਦੂੰਗਾ ਜਦੋਂ ਲੋੜ ਪਈ ਕਿ ਕਿੱਦਾਂ ਉਹਦੀ ਸ਼ਾਦੀ ਹੋਈ, ਕਿੱਥੇ ਰਹਿੰਦਾ ਸੀ, ਕਿਵੇਂ ਰਹਿੰਦਾ ਸੀ, ਸਭ ਕੁਝ ਕਰ ਦੂੰਗਾ
ਠੀਕ ਹੈ। ਹੂੰ। ਠੀਕ ਹੈ, ਬਿਲਕੁਲ ਤੁਸੀਂ ਕੰਟੀਨਿਊ ਕਰਦੇ ਪਏ।
ਜੀ। ਨਾ ਬਸ ਖਤਮ ਕਰ ਦੂੰ।
ਚਲੋ ਠੀਕ ਹੈ, ਬਿਲਕੁਲ ਇਹ ਸਿਚੁਏਸ਼ਨ ਫਿਲਹਾਲ ਇਸ ਪੂਰੇ ਮੈਟਰ ਦੇ ਉੱਤੇ ਹੁਣ ਵੇਖਣ ਦੀ ਗੱਲ ਹੈ ਕਿ ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਪਰ ਸਿਆਸਤ ਇਸ ਵੇਲੇ ਭਖੀ ਨਜ਼ਰ ਆ ਰਹੀ ਹੈ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਬਣੇ ਰਹੋ Oneindia Punjabi.